ਅੱਜ ਆਪਣਾ ਡੇ 2 ਹੋ ਗਿਆ ਵਾ, ਤੀਜਾ ਦਿਨ ਹੋ ਗਿਆ ਨਾ ਆਪਣਾ, ਤੀਜਾ, ਸੱਚ ਤੀਜਾ ਦਿਨ ਹੋ ਗਿਆ ਡਾਈਟਿੰਗ ਦਾ। ਤੇ ਹਾਂ, ਬੱਦਲ ਹੀ ਬੜਾ ਹੋਇਆ ਅੱਜ ਤੇ ਉਧਰ, ਮੈਨੂੰ ਲੱਗਦਾ ਮੀਂਹ ਪਊਗਾ ਅੱਜ, ਹਨਾ ਮਨ?
ਓਹ।
ਲੱਗਦਾ ਪੂਰੇ ਲੱਛਣ ਪੂਰੇ ਪੂਰੇ ਲੱਗ ਰਹੇ ਨੇ। ਤੇ ਹੁਣ ਆਪਾਂ ਕੁਛ ਨਹੀਂ, ਡਾਈਟਿੰਗ ਦੇ ਵਿੱਚ ਹੁਣ ਆਪਾਂ ਖਾ ਲਿਆ, ਮੈਂ ਇਸ ਟਾਈਮ ਖੀਰਾ ਖਾ ਲਿਆ ਤੇ ਇੱਕ ਹੈਗੀ ਸੀ ਚੁਕੰਦਰ, ਜਿਹਨੂੰ ਬੀਟ ਰੂਟ ਕਹਿੰਦੇ ਹੁੰਦੇ ਆ, ਉਹ ਇੱਕ ਕੱਟ ਕੇ ਪ੍ਰਭ ਬੜੀ ਸਵਾਦ ਹੀ ਉਹ ਤੇ ਐਂ ਜਿਵੇਂ ਗਾਜਰ ਹੁੰਦੀ ਆ।
ਉਹਦਾ ਸੇਮ ਟੇਸਟ ਗਾਜਰ ਵਾਲਾ।
ਆਹੋ, ਉਹ ਤੇ ਸੇਮ ਟੇਸਟ ਗਾਜਰ ਵਰਗਾ, ਜਿਵੇਂ ਗਾਜਰ ਮਿੱਠੀਆਂ ਗਾਜਰਾਂ ਨਹੀਂ ਹੁੰਦੀਆਂ ਜਿੱਦਾਂ ਦੀਆਂ, ਉਹ ਉਹਦੇ ਵਰਗੀਆਂ ਹੀ, ਉਹਦੇ ਵਰਗਾ ਹੀ।
ਨਹੀਂ ਹੁੰਦੀ।
ਮੈਂ ਸੋਚਦੀ, ਮੈਂ ਅਸਲ ਵਿੱਚ ਪਰਸੋਂ ਦੀ ਮੈਂ ਲਈ ਹੈ ਨਾ, ਮੈਂ ਉਹਨੂੰ ਕੱਟਣ ਹੀ ਨਹੀਂ ਦਈ। ਮੈਂ ਕਿਹਾ ਇਹ ਕਿੱਦਾਂ ਦੀ ਹੋਊਗੀ ਗੱਲ। ਮੈਂ ਸੋਚਿਆ ਰਾਤੀ ਵੀ ਉਹਦੀ ਸਬਜ਼ੀ ਬਣਾ ਲਾਂ, ਫਿਰ ਮੈਂ ਕਿਹਾ ਜੇ ਸਵਾਦ ਨਾ ਬਣੀ ਤੇ ਮੇਰਾ
ਹੂੰ
ਸ਼ਕਰਕੰਦੀ।
ਇੰਨਾ, ਆਹੋ, ਮੇਰਾ ਇੰਨਾ ਮਿਹਨਤ ਕੀਤੀ ਵੀ ਖਰਾਬ ਜਾਊਗੀ। ਤੇ ਹੁਣ ਜਦੋਂ ਆਪਾਂ ਚੀਰ ਕੇ ਖਾ ਲਈ, ਹੁਣ ਮੈਨੂੰ ਲੱਗਣ ਦਿਆ ਕਿ ਸਬਜ਼ੀ ਵਧੀਆ ਬਣੂਗੀ ਇਹਦੀ, ਗਾਜਰਾਂ ਦੀ ਜਿੱਦਾਂ ਦੀ ਸਬਜ਼ੀ ਬਣਦੀ ਨਾ, ਗਾਜਰਾਂ ਮਟਰ ਪਾ ਕੇ ਬਣਾਵਾਂਗੇ,
ਹੂੰ ਹੂੰ
ਹੂੰ
ਸੇਮ ਉਵੇਂ ਹੀ ਆ।
ਫੇਰ ਉਹ ਸੇਮ ਉਵੇਂ ਦੀ ਬਣੂਗੀ।
ਹੂੰ ਹੂੰ।
ਹਾਂ, ਤੇ ਪਰ ਉਹ ਚ ਲਹੂ ਬੜਾ ਨਿਕਲਦਾ ਈ, ਖੂਨ ਬੜਾ ਹੀ ਉਹਦੇ ਚ। ਉਹ ਤੇ ਸੁੱਕ ਗਿਆ ਸੱਚ। ਤੇ ਅੱਜ ਦਾ ਦਿਨ ਆਪਣਾ ਸਾਰਾ ਜਿਹੜਾ ਨਾ ਇਦਾਂ ਹੀ ਨਿਕਲ ਗਿਆ, ਆਪਾਂ ਕੁਛ ਨਹੀਂ ਕਿਉਂ ਕੁਛ ਕਿਉਂ ਨਹੀਂ ਕੀਤਾ ਅੱਜ? ਆਪਾਂ ਕਿੰਨਾ ਕੁਝ ਕੀਤਾ ਵੈਸੇ। ਅੱਜ ਦਿਨ ਬੜੀ ਛੇਤੀ ਲੰਘੇ ਵੈਸੇ, ਹਨਾ ਮਨ? ਤੂੰ ਤੇ ਚਲੇ ਹੀ ਗਈ ਉਹ ਤੇ ਮੈਂ ਸੁੱਤੀ ਹਾਂ ਤੇ ਤੇਰੇ ਮਗਰ।
ਚੱਲ ਕੀ ਗਈ ਉਹ ਚਾਚਾ ਮੈਨੂੰ ਆਂਦਾ, ਓਏ ਨੇਰਾ ਆ ਜਾਣਾ ਹੀ, ਕੱਪੜੇ ਲਾ ਲਾ ਜਾ ਕੇ, ਤੇ ਮੈਂ ਕੱਪੜੇ ਲਾ ਕੇ ਤੇ ਫਿਰ ਉੱਥੇ ਹੀ ਪੈ ਗਿਆ।
ਹਾਂ,
ਨਹੀਂ ਆਉਂਦਾ ਹੀ ਹਨੇਰੀ ਜੀ ਵਗਨ ਤੇ ਗਈ।
ਅੱਛਾ, ਉਦੋਂ ਵਗਨ ਹੀ ਉਦੋਂ ਹੈਗਾ ਸੀਗਾ। ਮੈਂ ਮੁੜ ਕੇ ਚਾਹ ਬਣਾਈ। ਚਾਹ ਅਸਲ 'ਚ ਨਾ ਸਾਡਾ ਦੁੱਧ ਅੱਜ ਥੋੜਾ ਸੀਗਾ ਤੇ ਮੈਂ
ਹੂੰ।
ਯਾ ਸੋਚੋ।
ਨਹੀਂ, ਅੱਜ ਮੈਂ ਵੀ ਨਹੀਂ ਪੀਤੀ ਫਿਰ ਚਾਹ।
ਚਾਚਾ ਤੇਰਾ ਕਹਿੰਦਾ ਪੀਤੀ ਨਹੀਂ ਆ?
ਘਰੇ ਮੈਂ ਉਤਰਾ ਵੀ ਨਹੀਂ ਪੀਤੀ। ਮੇਰਾ ਜੀ ਨਹੀਂ ਕੀਤਾ, ਮੇਰਾ ਜੀ ਕੀਤਾ ਅੱਜ ਕਿ ਸੇਵੀਆਂ ਬਣਾ ਕੇ ਪਤਲੀਆਂ ਜਿਹੀਆਂ ਖਾਵਾਂ।
ਹਾਂ, ਅੱਛਾ,
ਫਿਰ ਮੈਂ ਉਹਦੇ ਵਿੱਚ ਪਾਇਆ ਮਾੜਾ ਜਿਹਾ ਗੁੜ ਤੇ ਆਪਦੇ ਜਿੰਨੀਆਂ ਸੇਵੀਆਂ ਜਿਹੜੀਆਂ ਲੰਬੀਆਂ ਲੰਬੀਆਂ ਨਹੀਂ ਹੁੰਦੀਆਂ, ਬੜੀਆਂ ਘੈਂਟ ਬਣੀਆਂ, ਮੈਂ ਕੌਲੀ ਚ ਪਾ ਕੇ ਖਾ ਲਈ।
ਆਹੋ।
ਮੈਂ ਕੀ ਆਨਾ ਵਾ?
ਅੱਜ ਸਾਡੇ ਦੁੱਧ ਨਹੀਂ ਹੈਗਾ ਨਾ ਦੁਪਹਿਰੇ,
ਮਮਾ,
ਨਹੀਂ,
ਥੋੜਾ ਸੀਗਾ।
ਮੈਂ ਕੀ ਆਨਾ ਵਾ?
ਉਹ ਤੇ ਚੱਲ ਕੋਈ ਨਾ।
ਹਾਂ, ਕੀ ਸੋਚਾਂ?
ਸੋਚੋ ਵੀ ਜਦੋਂ ਆਪਾਂ ਸੌਂ ਜਾਂਦੇ ਹਾਂ, ਆਪਾਂ ਕਿੱਥੇ ਜਾਂਦੇ ਹਾਂ?
ਵਾਕਈ ਸਹੀ ਗੱਲ ਹੈ ਨਾ, ਕਿੱਧਰ ਦੀ ਕਿੱਧਰ ਪਹੁੰਚ ਜਾਂਦੇ ਆ।
ਰੂਹ ਆਪਣੀ ਕਿੱਥੇ ਜਾਂਦੀ ਹੋਊਗੀ? ਸਰੀਰ ਤੇ ਉੱਥੇ ਹੀ ਪਿਆ।
ਸਹੀ ਗੱਲ ਆ,
ਤੇ ਜਦੋਂ ਆਪਾਂ ਮਰ ਗਏ ਉਦੋਂ ਵੀ ਇਹੋ ਹੀ ਆ।
ਸਹੀ ਗੱਲ ਆ,
ਮਰਨ ਦਾ ਟਾਈਮ ਤੇ ਆਪਾਂ ਰੋਜ਼ ਹੀ ਲੈਂਦੇ।
ਵਾਕਈ ਸਹੀ ਗੱਲ ਆ। ਇਹ ਤੇ ਗੱਲ ਹੈਗੀ ਵਾਕਈ, ਵਾਕਈ ਨਾ ਸਰੀਰ ਕੀ ਮਿੱਟੀ।
ਕਈ ਨਹੀਂ, ਕਈ ਵੈਸੇ ਇਸ ਤਰ੍ਹਾਂ ਹੀ ਰਾਤ ਸੁੱਤੇ ਸੁੱਤਿਆਂ ਨੂੰ ਹੀ ਨਹੀਂ ਪਤਾ ਲੱਗਦਾ, ਵਿਚਾਰੇ ਕਈ ਸੁੱਤੇ ਹੀ ਏਦਾਂ ਰਹਿ ਜਾਂਦੇ ਆ।
ਸੁੱਤੇ ਹੀ ਰਹਿ ਜਾਂਦੇ। ਰਾਤੀ ਜਿੱਦਾਂ ਮੈਨੂੰ ਸੁਪਨਾ ਆਇਆ,
ਹੂੰ
ਹੂੰ।
ਕੰਧ ਇਹੋ ਹੀ ਹੁੰਦੀ ਆ, ਆਹ ਕੰਧ ਹੁੰਦੀ ਆ, ਹੁੰਦਾ ਪਤਾ ਕੌਣ ਹੀ, ਇੱਕ ਮਿੰਟ ਬੰਦ ਕਰੀ। ਏਦਾਂ ਠੱਠੇ ਘਰ ਠੱਠੇ ਵਾਲਾ ਵਾ, ਕੰਧ ਇਹੋ ਹੀ ਹੁੰਦੀ, ਘਰ ਠੱਠੇ ਵਾਲਾ ਤੇ ਹੁੰਦਾ ਉਹ ਭਾਈ ਆ। ਤੇ ਮੈਂ ਉਹਨਾਂ ਦੇ ਬੂਹੇ ਗਾੜੀ ਖਲੋਤੀ ਤੇ ਪਹਿਲਾਂ ਮੈਨੂੰ ਵੇਂਦਾ ਰਹਿੰਦਾ, ਵੇਂਦਾ ਰਹਿੰਦਾ, ਤੇ ਜਦੋਂ ਬਾਅਦ ਵਿੱਚ ਮੈਂ ਅੰਦਰ ਆ ਜਾਂਦੀ ਆ ਨਾ ਗੇਟ ਗੂਟ ਬੰਦ ਕਰਕੇ, ਤੇ ਉਹ ਨਾ ਕੰਧ ਤੋਂ ਕੰਧ ਟੱਪਣ ਦਿਆ ਹੁੰਦਾ ਵਾ।
ਅੱਛਾ। ਹੂੰ।
ਤੇ ਮੈਂ ਉੱਚੀ ਉੱਚੀ ਆਵਾਜ਼ਾਂ ਮਾਰੀ, ਡੈਡੀ ਬੰਦੇ, ਡੈਡੀ ਬੰਦੇ।
ਅੱਛਾ।
ਇਹਨਾਂ ਨੇ ਮੈਨੂੰ ਸਾਰਿਆਂ ਨੇ ਉਠਾਇਆ।
ਮੈਂ ਕਿਹਾ ਪਹਿਲਾਂ ਪਾਪਾ ਨੂੰ ਮੈਂ ਕਿਹਾ ਟਾਉਣਾ ਰੱਖੋ ਮੂੰਹ ਤੇ ਵੱਟ ਕੇ।
ਏਦਾਂ ਹੀ ਕਰੀਦਾ ਵਾ।
ਆਂਦਾ ਪਹਿਲਾਂ ਪਾਪਾ ਨੂੰ ਮੈਂ ਕਿਹਾ ਵੀ ਉਠਾਓ ਨਾ, 2:30 ਵਜੇ ਦਾ ਟਾਈਮ ਸੀ ਮੈਨੂੰ ਲੱਗਦਾ ਜਦੋਂ ਦੀ ਮੈਂ ਉੱਠੀ।
ਨਹੀਂ ਤੇ ਤੁਸੀਂ ਵੈਸੇ ਏਦਾਂ ਕਰਦੇ, ਮਾੜਾ ਜਿਹਾ ਉਦੋਂ ਵੀਡੀਓ ਬਣਾ ਕੇ ਇਹਨਾਂ ਨੂੰ ਵਿਖਾਉਣੀ ਇੱਕ ਵਾਰੀ ਵੀ ਆ ਕੀ ਕਰਨ ਦਈ ਤੂੰ।
ਨਹੀਂ, ਸੁਪਨਾ ਚੱਲਣ ਦੇਣਾ ਸੀ, ਕੀ ਪਤਾ ਗਾੜੀ ਕੀ ਹੋਣਾ ਸੀ।
ਮੈਂ ਉਹ ਸਹੀ ਗੱਲ ਸੁਣਨਾ ਚਾਹੀਦਾ ਵੈਸੇ ਘੜੀ ਘਣਾ ਕਿੰਨਾ ਕੁ ਚਿਰ ਬੰਦਾ ਬੋਲਦਾ, ਕੀ ਕੀ ਹੁੰਦਾ ਵੀ ਸੁਣਨਾ ਚਾਹੀਦਾ।
ਕੀ ਹੋਣਾ ਆਹੋ। ਹਾਂ, ਵੀ ਕੀ ਹੁੰਦਾ ਵਾ। ਹੂੰ ਹੂੰ ਹੂੰ।
ਮੈਂ ਕਈ ਵਾਰ ਚਾਚੀ ਤੇਰੇ ਸੁਪਨਾ ਆਉਂਦਾ, ਉਠਾਉਂਦੀ ਨਹੀਂ ਹੁੰਦੀ ਛੇਤੀ ਕੀਤਾ ਮੈਂ ਕਰ ਦਿੰਦਾ ਹੂ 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 ਕਰਦਾ ਜਦੋਂ ਉਹਨਾਂ ਗੱਲ ਨਹੀਂ, ਉਹਨਾਂ 'ਚ ਗੱਲ ਨਹੀਂ, ਤੈਨੂੰ ਦੱਬਾ ਪਿਆ ਹੁੰਦਾ ਨਾ,
ਏਦਾਂ ਹੀ ਉਹਨਾਂ ਗੱਲ ਨਹੀਂ ਕੋਈ, ਗੱਲ ਆਉਂਦੀ ਕੋਈ ਨਹੀਂ।
ਹਾਂ,
ਤੇ ਉਹ ਪਤਾ ਨਹੀਂ ਹੈ ਨਾ ਵੈਸੇ ਉਹ ਜੋ ਆਪਾਂ ਦਿਨੇ ਕਰਦੇ ਰਹਿੰਦੇ ਵਹਿੰਦੇ ਰਹਿੰਦੇ ਆ ਨਾ।
ਤੇ ਗੁਰਜੰਟ ਗੁਰਜੰਟ ਨੇ, ਓਏ ਉਹ ਗੱਡੀ ਲੰਘ ਗਈ, ਉਹ ਲੰਘਾ ਦੇ, ਲੰਘਾ ਦੇ, ਗਾੜੀ ਲੰਘ ਗਈ, ਉਹ ਇਹਨੂੰ ਕਹਿ ਪਰਚੀ ਕਟਾ ਕੇ ਜਾ, ਇਹ ਕੁਛ ਕਰ ਦੇ।
ਹਾਂ, ਇਹਨੂੰ ਵੀ ਏਦਾਂ ਹੀ ਹੁੰਦਾ ਹੁੰਦਾ, ਉਹ ਮੈਂ ਨਹੀਂ ਖੇਡਣਾ ਖੁੱਡਣਾ, ਮੈਂ ਚੱਲਿਆ ਹੀ, ਮੈਂ ਬਹਿਣਾ ਨਹੀਂ, ਐ ਕਰਦਾ ਹੁੰਦਾ ਇਹ।
ਹੂੰ, ਏਦਾਂ ਹੀ। ਹੂੰ।
ਤੇ ਸਾਡੇ ਵਰਦਾਨ ਨੂੰ ਆ ਉਹ ਹੀ ਤੁਰੀਆਂ ਫਿਰਦੀਆਂ ਦਿਮਾਗ 'ਚ।
ਉਹ ਜੋ ਗੱਲਾਂ ਆਪਾਂ ਦਿਨੇ ਕਰਦੇ ਹਾਂ, ਉਹ ਜਾਂਦੀਆਂ। ਹੂੰ।
ਵਰਦਾਨ ਨੂੰ ਸੁਪਨਾ ਆਉਂਦਾ, ਮੰਮਾ ਨੇ ਮੈਨੂੰ ਝੂਠ ਬੋਲਿਆ, ਉਹ ਏਦਾਂ ਕਰਦੇ, ਮੈਂ ਨੀ ਚੀਜ਼ੀ ਖਾਣੀ ਤੋੜੀ ਦਿੰਦੇ, ਉਹ ਏਦਾਂ ਕਰੀ ਜਾਂਦਾ ਹੁੰਦਾ ਰਾਤ ਨੂੰ ਪਿਆ ਲੰਮੇ ਏਦਾਂ ਹੀ ਸੁੱਤਾ ਗੱਲਾਂ ਕਰੀ ਜਾਂਦਾ ਉਹਨੂੰ ਬੜੀ ਏਦਾਂ।
ਉਹ ਦਿਨ ਵਾਲੀਆਂ ਗੱਲਾਂ ਹੀ। ਹੂੰ
ਵੈ ਨਾ ਇਹ ਕੀ ਹੈ ਨਾ, ਸਰੀਰ ਆਪਣਾ ਕਿੱਧਰ ਦੀ ਕਿਸ ਆਪਾਂ ਸੁੱਤੇ ਹੁੰਦੇ ਤਾਂ ਪਤਾ ਹੀ ਨਹੀਂ ਲੱਗਦਾ ਆਪਾਂ ਕਿੱਧਰ ਦੀ ਕਿੱਧਰ
ਹੂੰ।
ਸਰੀਰ ਉੱਥੇ ਹੀ ਹੁੰਦਾ ਵਾ, ਰੂਹ ਪਤਾ ਨਹੀਂ ਕਿੱਥੇ ਚਲ ਜਾਂਦੀ।
ਤੁਰੇ ਫਿਰਦੇ। ਸਹੀ ਗੱਲ ਆ, ਕਿੱਥੇ ਪਹੁੰਚ ਜਾਂਦੇ ਸੀ।
ਮੈਂ ਆਪ ਪਤਾ ਨੀ ਕਦੀ ਕਦੀ ਮੈਂ ਪਤਾ ਨੀ ਕਿੱਥੇ ਮਰਨ, ਮੈਨੂੰ ਕੋਈ ਮਾਰਨ ਦਿਆ ਹੁੰਦਾ ਵਾ।
ਮੈਨੂੰ ਅੱਗੇ ਸੱਪਾਂ ਦੇ ਬੜੇ ਸੁਪਨੇ ਆਉਂਦੇ ਹੁੰਦੇ ਸੀ।
ਕਦੀ ਮੈਂ ਹੂੰ।
ਮੈਂ ਉਹ ਆਂਦੇ ਵੈਸੇ ਸੱਪਾਂ ਦੇ ਸੁਪਨੇ ਉਦੋਂ ਆਉਂਦੇ ਜਦੋਂ ਆਪਣੀਆਂ ਸੁੱਖਣਾ ਕੋਈ ਹੋਵੇ ਤੇ ਉਹ ਲੱਥੀ ਨਾ ਹੋਵੇ, ਤਾਂ ਕਰਕੇ ਆਉਂਦੇ ਆ। ਤੇ ਮੰਜੇ ਦੇ ਆਲੇ ਦੁਆਲੇ ਮੇਰੇ ਸੱਪ ਤੁਰੇ ਫਿਰਨੇ, ਮੈਂ ਰਾਤ ਨੂੰ ਕਹਿਣਾ ਹਾਏ ਸੱਪ।
ਸਾਡੀਆਂ ਵੀ।
ਨਹੀਂ, ਏਦਾਂ ਦਾ ਤਾਂ ਨਹੀਂ ਮਹਾਰਾਜ ਦੀ ਕਿਰਪਾ ਨਾਲ ਕਦੀ ਆਇਆ, ਏਦਾਂ ਵੀ ਮੈਨੂੰ ਆਉਂਦੇ ਹੁੰਦੇ।
ਮੇਰੀ ਗੱਲ ਸੁਣ, ਜਦੋਂ ਨਾ ਮੈਂ ਨਵੀਂ ਨਵੀਂ ਵਿਆਹੀ ਹੋਈ ਨਾ, ਮੈਨੂੰ ਉਦੋਂ ਬੜੇ ਆਉਂਦੇ ਹੁੰਦੇ ਸੀਗੇ। ਤੇ ਸਾਡੀ ਮੰਮੀ ਨੇ, ਇੱਧਰ ਵਾਲੀ ਮੰਮੀ ਨੇ ਕਹਿਣਾ ਇਹ ਜਿਹੜੇ ਉਹ ਇਹੋ ਜਿਹੀਆਂ ਰੂਹਾਂ ਰੂਹਾਂ ਹੁੰਦੀਆਂ ਨਾ, ਨਾਲ ਵਿਆਹੀਆਂ ਜਾਂਦੀਆਂ ਵਾ ਬੰਦੇ ਦੇ, ਤਾਂ ਕਰਕੇ ਆਉਂਦੇ ਆ।
ਹੂੰ ਹੂੰ ਹੂੰ। ਹਾਂ
ਮੁੜ ਕੇ ਮੈਂ ਥੋੜਾ ਟਾਈਮ ਨਿਕਲ ਗਿਆ, ਮੈਨੂੰ ਲੱਗਦਾ ਵਾਹਵਾ ਚਿਰ 2-4 ਸਾਲ ਤੇ ਆਉਂਦੇ ਰਹੇ ਇਦਾਂ, ਕਦੀ ਕਦੀ ਮੈਂ ਉੱਚੀ ਉੱਚੀ ਬੋਲਣ ਲੱਗ ਪੈਣਾ ਰਾਤ ਨੂੰ।
ਹਾਂ।
ਤੇ ਮੁੜ ਕੇ ਥੋੜਾ ਟਾਈਮ ਮੇਰੇ ਹਟ ਗਿਆ ਆਪੇ ਹੀ, ਰੱਬ ਵੱਲੋਂ ਹੀ, ਉਹ ਚਾਚਾ ਤੇਰਾ ਇਹ ਲੱਗ ਪਿਆ ਹੈ।
ਹੂੰ।
ਤੇ ਮੈਨੂੰ ਜਦੋਂ ਕਿਤੇ ਛੇੜੂਗਾ ਨਾ, ਤੇ ਮੈਂ ਨਾ ਜਿਹੜੇ ਵਿਆਹ ਕੇ ਆਏ ਸੀ ਨਾ, ਉਹ ਮੈਂ ਤੇਰੇ ਚ ਵਾੜਤੇ।
ਹਾਂ, ਏਦਾਂ ਹੀ ਬੋਲਦੇ ਆ ਤੇ ਕਹਿੰਦੇ ਕੋਈ ਵੀ ਜੇ ਕਿਸੇ ਬੰਦੇ ਨੂੰ ਹੋਵੇ ਜਾਂ ਜਨਾਨੀ ਨੂੰ ਹੋਵੇ ਨਾ, ਉਹ ਮਤਲਬ ਜਦੋਂ ਆਪਣਾ ਵਿਆਹ ਹੋ ਜਾਂਦਾ ਤੇ ਉਹ ਇਸ ਤਰ੍ਹਾਂ ਆਂਦੇ ਨਾਲ ਹੀ ਚੀਜ਼ ਕੋਈ ਵੀ ਹੋਵੇ ਉਹ ਵਿਆਹੀ ਜਾਂਦੀ ਆ।
ਹਾਂ। ਹੂੰ ਹੂੰ। ਵਹੀ ਜਾਂਦੀ ਆ ਉਹ। ਤੇ ਇੱਕ ਇੱਕ ਮੈਂ ਵੀ ਸੁਣਿਆ ਸੀ, ਜੇ ਕੁੜੀ ਦੇ ਵਿਆਹ ਦੇ ਵਿੱਚ ਜੇ ਕੁੜੀ ਦੇ ਵਿਆਹ ਤੇ ਪਹਿਲਾਂ ਜੂਆਂ ਹੋਣ ਨਾ ਸਿਰ ਤੇ, ਉਹ ਵੀ ਵਿਆਹੀਆਂ ਜਾਂਦੀਆਂ, ਉਹ ਮੁੜ ਕੇ ਨਿਕਲਦੀਆਂ ਹੀ ਨਹੀਂ ਛੇਤੀ, ਇਹ ਵੀ ਸੁਣਿਆ ਸੀ ਮੈਂ।
ਹਾਂ, ਮੈਂ ਵੀ ਜਦੋਂ ਸੌਂਦੀ ਹਾਂ ਨਾ ਮੈਨੂੰ ਬੜਾ ਹੁੰਦਾ ਸੀ। ਹੂੰ। ਹਾਏ, ਛੀ ਗਾਂ ਤੰਤਰਾ।
ਹਾਂ, ਇਹ ਵੀ ਗੱਲ ਮੈਂ ਸੁਣੀ ਸੀਗੀ।
ਲੈ, ਜੂਆਂ ਨੇ ਦੱਸ ਕੀ ਕਰਨਾ।
ਆਹ ਵੇਲਾ ਨਾ ਇਹ ਕੀ ਕਹਿੰਦੇ ਨੇ ਸਰੀਰ ਦੀ ਪਤਾ ਨਹੀਂ ਜੂਆਂ ਵੀ ਕਿੱਦਾਂ ਪੈ ਜਾਂਦੀਆਂ ਈ।
ਹੂੰ।
ਹੁਣ ਵੇਲਾ ਅੱਜ ਕੱਲ, ਪਹਿਲਾਂ ਵੈਸੇ ਆਂਦੇ ਹੁੰਦੇ, ਅੱਜ ਕੱਲ ਪਰ ਕਈਆਂ ਦੇ ਹੈਗੀਆਂ ਹੀ ਅਜੇ ਵੀ, ਅਜੇ ਵੀ ਹੈਗੀਆਂ ਹੀ ਕਈਆਂ ਦੇ।
ਹੁਣ ਨਹੀਂ ਅੱਜ ਕੱਲ ਕਿਸੇ ਦੇ। ਹੂੰ।
ਆਪਣੇ ਨਹੀਂ, ਆਪਾਂ ਤੇ ਚਲੋ ਬੜੇ ਜਾਂਦੀ ਮਹਾਰਾਜ ਦੀ ਕਿਰਪਾ।
ਜਿਹੜੇ ਸਰਕਾਰੀ ਸਕੂਲ ਜ਼ਿਆਦਾ ਜਾਂਦੇ ਨਾ ਬੱਚੇ, ਉਹਨਾਂ ਦੇ ਬਹੁਤ ਹੁੰਦੀਆਂ, ਹਾਂ।
ਉਹਨਾਂ ਦੇ ਹੁੰਦੀਆਂ। ਹਾਂ, ਸਹੀ ਗੱਲ, ਹਾਂ, ਆਪਣੇ ਪ੍ਰਾਈਵੇਟ ਸਕੂਲਾਂ ਵਾਲਿਆਂ 'ਚ ਨਹੀਂ ਹੁੰਦੀਆਂ ਇੰਨੀਆਂ।
ਹੁਣ ਉਹ ਗੋਪੀ ਨੀ, ਗੋਪੀ ਕਹਿੰਦੀ ਉਹਨਾਂ ਦੇ ਨਾਲ ਏਦਾਂ ਵੀ ਮਜ਼੍ਹਬੀ ਸਿੰਘਾਂ ਦਾ ਘਰ ਆ ਤੇ ਉਹਨਾਂ ਦੀਆਂ ਕੁੜੀਆਂ ਨੂੰ ਤੇ ਉਹ ਇਸ ਤਰ੍ਹਾਂ ਜਦੋਂ ਆਉਂਦੀ ਨਾ ਤੇ ਆਂਦੀ ਸਾਡੀ ਨਵ ਦੇ ਵੀ ਪਾ ਗਈ, ਤੇ ਆਂਦੀ ਮੈਂ ਮਸਾਂ ਕੱਢੀਆਂ ਬਾਅਦ ਚ।
ਏਦਾਂ ਹੀ, ਏਦਾਂ ਹੀ ਆ।
ਇਦਾਂ ਹੀ, ਇਦਾਂ ਹੀ ਆ।
ਤੇ ਹੋਰ।
ਹਾਂ, ਇਹ ਪਤਾ ਨਹੀਂ ਕਿਉਂ ਇੰਨੀਆਂ ਗੋਰੀਆਂ।
ਇੱਕ ਰਾ ਇਹਨਾਂ ਦੇ ਪੈ ਗਈਆਂ, ਇਹਨਾਂ ਨੇ ਫਰਨੈਲ ਪਾਤਾ ਸਿਰ 'ਚ।
ਤੇ ਹੋਰ ਫਰਨੈਲ ਪਾ ਕੇ ਕੱਢੀਆਂ ਏ।
ਹਾਂ, ਸਾਡੇ ਨਾ ਨਿੱਕੇ ਹੁੰਦੇ ਸਾਡੇ ਸਰੋਂ ਦੇ ਤੇਲ ਨਾਲ ਜੂਆਂ ਪੈਂਦੀਆਂ ਹੁੰਦੀਆਂ ਸੀਗੀਆਂ।
ਚੂਹੀਆਂ ਮਾਰਨ ਵਾਲੀ ਦਵਾਈ ਪਾਤੀ ਭੈਣਾ। ਮੇਰੇ ਤਾਏ ਦੇ ਮੁੰਡੇ ਦੇ ਪੈ ਗਈਆਂ ਇੱਕ ਵਾਰੀ, ਉਹਦੇ ਵਾਲ ਕੱਟੇ ਤੇ ਭੈਣੇ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ, ਵਿੱਚ ਚੂਹਿਆਂ ਵਾਲੀ ਦਵਾਈ ਡੀਟੀ ਪਾਤੀ।
ਮੇਰੀ ਮੰਮੀ ਸਭ ਕੁਛ ਹੀ। ਹੂੰ ਹੂੰ ਹਾਂ, ਡੀ ਟੀ ਡੀ ਟੀ ਬੜਾ ਪਾਉਂਦੇ ਸੀ ਆਏ ਮੰਮੀ ਸਾਡੇ ਮੇਰੀ।
ਹਾਂ, ਡੀਟੀ ਪਾਤੀ ਤੇ ਮੈਂ ਆਖਣਾ ਮੰਮੀ ਜੇ ਮੰਨ ਲਾ ਇਹੋ ਹੀ ਨੱਕ ਨੂੰ ਚੜ ਜੇ ਤੇ ਹਨਾ ਤੇ ਕਿੰਨਾ ਔਖਾ ਹੋਵੇ, ਤੇ ਉਹਨੇ ਕਹਿਣਾ ਕੁੱਖ ਨਹੀਂ ਹੁੰਦਾ, ਪਾਤੀ ਬਸ ਹੁਣ ਤੇਲ ਚਲਾ ਕੇ।
ਆਹੋ, ਸਹੀ ਗੱਲ ਆ। ਮੇਰੀ ਮਾਸੀ ਦੇ ਜਵਾਕਾਂ ਦੇ ਹੁੰਦੀਆਂ ਸੀ ਤੇ ਮੇਰੀ ਮਾਸੀ ਦਾ ਦਿਲ ਬੜਾ ਹੌਲਾ ਹੁੰਦਾ ਸੀ। ਮੰਮੀ ਨੇ ਨਾ ਜਦੋਂ ਇੱਥੇ ਆਉਣਾ ਨਾ, ਉਦੋਂ ਹੀ ਇਹਨੇ ਜਵਾਕ ਫੜ ਲੈਣੇ ਦੋਵੇਂ ਤੇ ਡੀਟੀ ਪਾਉਣੀ ਉਹਨਾਂ ਦੇ। ਤੇ ਮੇਰੀ ਮਾਸੀ ਨੇ, ਹਾਏ ਨੀ ਜਵਾਕਾਂ ਦੇ ਚੜ ਜਾਣਗੀਆਂ, ਹਾਏ ਨੀ ਮਰ ਜਾਣਗੇ, ਮੈਂ ਤੇ ਅੱਗੇ ਉਹੋ ਜਿਹੀ ਆ,
ਹੂੰ ਹੂੰ ਹੂੰ।
ਪਾਗਲ ਜੰਟਾ ਵੇ।
ਮੈਂ ਕਿੱਥੋਂ ਭਰਨੇ ਆ ਜਵਾਕ ਐ ਜੋ ਉਹਨੂੰ ਬੜਾ ਉਹਦਾ ਦਿਲ ਬੜਾ ਹੌਲਾ ਹੁੰਦਾ ਸੀ।
ਆਹੋ, ਤੇ ਉਹ ਕਈਆਂ ਦੇ ਬੜਾ ਹੁੰਦਾ। ਹੂੰ।
ਕੌਣ ਆਇਆ?
ਆ ਗਈ।
ਚਲੇ ਗਏ ਅੰਦਰ?
ਅਮਨ।
ਆਲਿਆ ਬੱਦਲ ਬਹੁਤ ਹੀ, ਮੈਨੂੰ ਲੱਗਦਾ ਬੱਦਲ ਚ ਪਤਾ ਨਹੀਂ ਕਦੋਂ ਆ ਜਾਣਾ ਹੀ ਹੈਂ।
ਲਾ ਲੈ ਹੁਣ।
ਹੁਣ ਗਾਇਸ ਟਾਈਮ ਹੋ ਗਿਆ ਰਾਤ ਦੇ 8 ਵਜੇ ਦਾ, 8 ਵਜੇ ਚੱਲੇ। ਲੈ ਪ੍ਰਭ, ਆਪਾਂ ਤੇ ਦੁਪਹਿਰ ਬੂਟੀ ਕੱਟ ਕੇ ਲਿਆਂਦੀ ਆ। ਮੇਰਾ ਪੁੱਤ ਹਾ ਕਰਕੇ ਨਾ ਉੱਤੋਂ ਚਿੱਟੇ ਦੋ ਗਮਲੇ ਲਾ ਲਿਆ, ਠੀਕ ਹੈ?
ਲਾ ਲੈ।
ਫਿਰ ਉਹ ਤੇ ਮੈਂ ਲਾ ਦੂੰਗੀ। ਉਹ ਚੇਚਾ ਅਸੀਂ ਦੁਪਹਿਰੇ ਲੈ ਕੇ ਆਈਆਂ ਚੋਰੀ ਕਿਸੇ ਦੇ ਤੋੜ ਕੇ, ਤੇ ਤੂੰ ਸਾਨੂੰ ਗਮਲਾ ਹੀ ਨਹੀਂ ਲਿਆ ਕੇ ਦਿੱਤਾ ਉੱਤੋਂ, ਇਹ ਇੱਥੇ ਸੁੱਕ ਜਾਣੀ। ਤੇ ਆਪਾਂ ਮੇਰਾ ਡਿਨਰ ਹੋ ਗਿਆ ਵਾ, ਪ੍ਰਭ ਦਾ ਹੋਣਾ ਵਾ ਜੇ ਪ੍ਰਭ ਨੇ ਖਾਣੀ ਰੋਟੀ।
ਮੇਰਾ ਵੀ।
ਪ੍ਰਭ ਦਾਲ ਨਾ ਆਹ ਸੱਚ ਸੁੱਟ ਕੇ ਆਉਣੀਆਂ ਛਿੱਲਣਾ।
ਹੂੰ।
ਤੇ ਅੱਜ ਹੁਣ ਆਪਾਂ ਸ਼ਾਮੀ ਜਿਹੜਾ ਵਾ, ਸਵੇਰੇ ਮੈਂ ਖਾ ਲਏ ਸੀ ਥੋੜੇ ਜਿਹੇ ਚੌਲ ਤੇ ਨਾਲ ਖਾ ਲਏ ਸੀ ਦਾਲ, ਤੇ ਉਹਦੇ ਨਾਲ ਵਾਹਵਾ ਢਿੱਡ ਭਰ ਗਿਆ ਸੀਗਾ। ਤੇ ਉਸ ਤੋਂ ਬਾਅਦ ਦੁਪਹਿਰੇ ਆਪਾਂ ਪੀ ਲਈ ਚਾਹ। ਜਿਹਨੇ ਵੀ ਡਾਈਟ ਪਲਾਨ ਮੇਰੇ ਤੋਂ ਲੈਣਾ ਹੋਵੇ ਲੈ ਸਕਦਾ, ਮੈਂ ਕੀ ਕੀ ਖਾਂਦੀ ਆ। ਤੇ ਹੁਣ ਆਪਾਂ ਇੱਕ ਖੀਰਾ ਤੇ ਇੱਕ ਚੁਕੰਦਰ, ਇੰਨੀ ਟੇਸਟੀ ਨਾ, ਖਾ ਲਈ ਕੱਢ ਕੇ।
ਮੈਂ ਥੋੜੀ ਜਿਹੀ ਨਿੱਕੀ ਰਹਿ ਗਈ।
ਨਿੱਕੀ ਰਹਿ ਗਈ ਵੱਖਰੀ ਗੱਲ, ਬਾਕੀ ਆਪਾਂ ਸਾਰੇ ਕੰਮਾਂ 'ਚ ਐਕਸਪਰਟ ਆ। ਤੇ ਹੁਣ ਆਪਾਂ ਪ੍ਰਭ ਨੂੰ ਬਣਾ ਦਈਏ ਡਿਨਰ ਰੋਟੀ, ਤੇ ਪ੍ਰਭ ਨੂੰ ਦਾਲ ਨਾਲ ਖਾਣੀ ਆ ਹਨਾ। ਤੇ ਫਿਰ ਆਪਾਂ ਵਿਹਲੇ ਆ, ਫਿਰ ਆਪਾਂ ਬਹਿਣਾ ਲੰਮੇ, ਤੇ ਫਿਰ ਮਿਲਦੇ ਤੁਹਾਨੂੰ ਕੱਲ ਸਵੇਰੇ। ਫਿਲਹਾਲ ਤੇ ਦੱਸਾਂਗੇ ਤੁਹਾਨੂੰ ਮੀਂਹ ਮੂੰਹ ਪੈਂਦਾ ਕਿ ਨਹੀਂ ਪੈਂਦਾ। ਹੁਣ ਤੇ ਗੁੱਡ ਨਾਈਟ, ਸਵੇਰੇ ਮਿਲਾਂਗੇ। ਲੋ ਜੀ, ਗੁੱਡ ਮਾਰਨਿੰਗ ਮੇਰੇ ਵੱਲੋਂ ਸਾਰਿਆਂ ਨੂੰ ਤੇ ਸਨੂਈ ਵੱਲੋਂ ਵੀ ਤੇ ਪ੍ਰਭ ਵੱਲੋਂ ਵੀ।
ਮੇਰੇ ਵੱਲੋਂ ਵੀ।
ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕੱਲ ਕਰ ਲਈ ਸੀਗੀ ਰਾਤੀ, ਤੇ ਹੁਣ ਟਾਈਮ ਹੋ ਗਿਆ ਸਵੇਰ ਦਾ 7 ਵਜੇ ਦਾ, ਤੇ ਪ੍ਰਭ ਆਲਮੋਸਟ ਸਕੂਲ ਵਾਸਤੇ ਰੈਡੀ ਹੋ ਗਿਆ। ਤੇ ਅੱਜ ਪ੍ਰਭ ਦਾ ਨਵੀਂ ਕਲਾਸ ਦਾ ਪਹਿਲਾ ਦਿਨ ਆ। ਕਿਹੜੀ ਕਲਾਸ ਭਲਾ? 10th। ਤੇ ਅੱਜ ਮੇਰਾ ਪੁੱਤ ਪਹਿਲੇ ਦਿਨ 10ਵੀਂ ਕਲਾਸ ਦੇ ਵਿੱਚ ਐਂਟਰ ਕਰਨ ਲੱਗਾ ਵਾ।
ਉਹ ਬਹੁਤ ਜੰਗ ਨਹੀਂ ਜਿੱਦਾਂ ਲੱਗਾ।
ਤੇ ਪਹਿਲੇ ਤੇ ਹੁਣ ਇਹ 10ਵੀਂ ਕਲਾਸ ਦੇ ਪੁੱਤ ਨੰਬਰ ਵਧੀਆ ਹੋਣੇ ਚਾਹੀਦੇ ਆ, ਠੀਕ ਹੈ ਨਾ?
ਆਵੇ ਕੱਲ ਨੂੰ ਆ ਗਏ ਨੰਬਰ।
ਐ ਪੂਰੀ ਮਿਹਨਤ ਕਰਨੀ ਪੂਰੀ।
ਕੱਲ ਨੂੰ ਆ ਜਾਣੇ ਨੰਬਰ।
ਪਹਿਲਾਂ ਉੱਤੇ ਕੱਪੜਾ ਮਾਰੀਦਾ ਹੁੰਦਾ, ਫੇਰ ਕਰੀਦਾ ਹੁੰਦਾ ਪੁੱਤ।
ਉਹ ਸਾਡੇ ਨਹੀਂ ਕੱਪੜਾ ਮਾਰਦੇ ਪਹਿਲਾਂ।
ਕਿਉਂ ਨਹੀਂ ਮਾਰਦੇ ਹੁੰਦੇ? ਤੇ ਟਿਫਨ ਆਪਾਂ ਇਹਦਾ ਰੈਡੀ ਕਰਕੇ ਰੱਖ ਦਿੱਤਾ ਵਾ, ਤੇ ਚਾਹ ਇਹਨੇ ਪੀ ਲਈ ਆ। ਤੇ ਆਪਾਂ ਗੁਰਦੁਆਰਾ ਸਾਹਿਬ ਵੀ ਗਏ ਹਾਂ, ਦਰਸ਼ਨ ਕਰਕੇ ਆ ਗਏ। ਤੇ ਹੁਣ ਆਪਾਂ ਪ੍ਰਭ ਦੀ ਤਿਆਰੀ ਤੁਰੀ ਕਰਵਾਤੀ ਆ ਸਾਰੀ, ਤੇ ਮੈਂ ਵੀ ਨਹਾ ਨੂਹ ਲਿਆ ਵਾ, ਸਾਰਾ ਕੰਮ ਕਰ ਲਿਆ ਵਾ, ਬਸ ਥੋੜੇ ਬਹੁਤ ਆ ਜਿਹੜੇ ਖਿਲਾਰੇ ਰਹਿ ਗਏ ਚੁੱਕਣ ਵਾਲੇ, ਬਾਕੀ ਉਹ ਦੀਦੀ ਆਊਗੀ ਤੇ ਫਿਰ। ਤੇ ਹੁਣ ਆਪਾਂ ਪੀ ਲਈਏ ਬਹਿ ਕੇ ਚਾਹ।
ਤੇ ਚਾਹ ਦੇ ਨਾਲ ਖਾਈਏ ਕੀ ਸਨੋਈ? ਬਿਸਕੁਟ। ਤੇ ਸਨੋਈ ਵੇਖਣ ਦਈ ਮੈਨੂੰ ਤੇ ਸਾਰਾ ਕੰਮ ਕਰ ਖਾ ਲਿਆ ਕਿੰਨੇ?
ਵੀ ਉਹਨੇ ਤੇ ਆਪਦਾ ਖਾ ਲਿਆ। ਉਹਨੇ ਮੈਨੂੰ ਕੁਛ ਨਹੀਂ ਦਿੱਤਾ। ਹੁਣ ਤੁਸੀਂ ਖੋਲੋ।
ਰੱਬ ਨੇ। ਅੱਛਾ, ਹੋਰ ਤੂੰ ਏਦਾਂ ਹੀ ਕਰਦਾ ਉਹਨਾਂ ਨਾਲ, ਵਿਚਾਰੀ ਦੇ ਨਾਲ, ਉਹਨੂੰ ਵੀ ਤੇ ਦਿਆ ਕਰ ਹੈਂ। ਤੇ ਆ ਥੋੜੇ ਥੋੜੇ ਖਲਾਰੇ ਸੀ ਜਿਹੜੇ ਮੈਂ ਕਿਹਾ ਚੁੱਕ ਲਾਂ, ਤੇ ਨਾਲ ਦੀ ਨਾਲ ਆਪਾਂ ਇਹ ਵੀ ਖਲਾਰੇ ਚੁੱਕ ਲਈਏ। ਤੇ ਫਿਰ ਤੁਹਾਨੂੰ ਪਤਾ ਫਿਰ ਨਾ ਹੁੰਦਾ ਕਿ ਬੱਚੇ ਚਲੇ ਗਏ ਸਕੂਲੇ, ਰਿਲੈਕਸ ਹੋ ਕੇ ਫਿਰ ਬਹਿ ਕੇ ਚਾਹ ਪੀਏ ਕੀੜੇ ਥੱਲੇ। ਅੱਛਾ, ਉੱਡ ਗਈ।
ਬੱਚੇ ਬਹੁਤ ਤੇਜ਼ ਲੱਗੀ।
ਤੇ <laughs> ਬੱਚੇ ਬਹੁਤ ਸਿਰ ਲੱਗੀ ਜਾਂਦਾ। ਤੇ ਇੱਕ ਬੱਚਾ ਵੀ ਤੋਰਨਾ ਓਨਾ ਹੀ ਕੰਮ ਆ ਤੇ ਦੋ ਬੱਚੇ ਵੀ ਤੋਰਨੇ ਓਨਾ ਹੀ ਕੰਮ ਆ। ਅਜੇ ਇਹ ਕਿ ਤੂੰ ਮੇਰੇ ਤੋਂ ਹੁਣ ਸਿਰ ਨਹੀਂ ਵਗਾਉਂਦਾ, ਗੱਲ ਵੱਖਰੀ ਆ। ਜਦੋਂ ਤੈਨੂੰ ਸਿਰ ਵਾਹੁੰਦੀ ਹੁੰਦੀ ਹਾਂ, ਉਦੋਂ ਵੀ ਮੈਂ ਤੈਨੂੰ ਮਤਲਬ ਕਿ ਏਦਾਂ ਮਿੰਟੋ ਮਿੰਟ ਤਿਆਰ ਕਰ ਦਿੰਦੀ ਹੁੰਦੀ ਹਾਂ। ਸਭ ਤੋਂ ਪਹਿਲਾਂ ਕੰਮ ਮੇਰਾ ਹੁੰਦਾ ਸੀ ਰੋਟੀ ਬਣਾ ਕੇ ਆ ਕੇ, ਫਿਰ ਤੂੰ ਨਹਾ ਕੇ ਆ ਜਾਣਾ ਤੇ ਮੈਂ ਤੇਰਾ ਸਿਰ ਵਾਹੁਣਾ, ਫਿਰ ਪਟਕਾ ਬੰਨ੍ਹਣਾ।
ਪਟਕੀ ਬੰਨ ਲਈ ਦੀ ਹੁੰਦੀ ਨਿੱਕਾ ਜਿਹਾ ਵੱਡਾ ਜਿਹਾ ਜੂੜਾ ਕਰ ਲਈ।
ਆਹੋ, ਪਟਕਾ ਬੰਨ੍ਹਦੀ ਹੁੰਦੀ ਹਾਂ ਤੇ ਉਦੋਂ ਉਹ ਵੀ ਉਦੋਂ ਵੀ ਤੇ ਤਿਆਰ ਕਰਦੀ।
ਚਿੱਟੀ ਰੁਮਾਲੀ।
ਚਿੱਟੀ ਰੁਮਾਲੀ ਉਹ ਸਕੂਲੇ ਚਿੱਟੀ ਰਹੀ ਜ਼ਿਆਦਾ, ਇੱਕ ਨੀਲੀ ਤੇ ਇੱਕ ਨਹੀਂ, ਚਿੱਟੀ ਰਹੀ ਆ।
ਨਾ, ਚਿੱਟੀ, ਕੱਲੀ ਚਿੱਟੀ।
ਰੁਮਾਲੀ ਚਿੱਟੀ ਹੀ ਹਨਾ, ਯੂਨੀਫਾਰਮ ਦੋ ਸੀਗੀਆਂ।
ਮੁੜ ਕੇ ਪਰਨਾ ਆਇਆ, ਉਹ ਵੀ ਚਿੱਟਾ ਹੀ।
ਉਹ ਵੀ ਚਿੱਟਾ, ਹਾਂ।
ਪਰਨਾ ਬੜਾ ਤਗੜਾ ਬੰਨ ਕੇ ਜਾਂਦਾ ਹੈ।
ਹਾਂ, ਸਹੀ ਗੱਲ।
ਉਹ ਤੇ ਐਡਾ ਕੀ ਜਾਂਦਾ ਸੀ, ਪਰ ਲੰਮਾ ਬੜਾ ਹੁੰਦਾ ਸੀ।
ਹਾਂ, ਹੁੰਦਾ ਲੰਬਾ ਬੜਾ ਸੀਗਾ। ਤੇ ਹੁਣ ਆਪਾਂ ਹੋ ਗਿਆ ਫ੍ਰੀ ਤੇ ਰਿਲੈਕਸ ਹੋ ਕੇ ਪੀ ਲਈਏ ਚਾਹ, ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ।
ਮੇਰੀ ਤਾਰੀਫ ਵੀ ਬੜੀ ਹੁੰਦੀ ਸੀ ਪਰਨੇ ਦੀ ਸਕੂਲੇ।
ਉੱਥੇ ਅੱਛਾ, ਕੌਣ ਕਰਦਾ ਹੁੰਦਾ, ਟੀਚਰ ਕਿ ਬੱਚੇ?
ਟੀਚਰ।
ਅੱਛਾ, ਵਧੀਆ ਏ।
ਮਿਊਜ਼ਿਕ ਵਾਲਾ ਸਰ ਆਂਦਾ ਵੀ ਇੱਧਰ ਵੇਖੋ, ਇਹਨਾਂ ਵੀ ਬੱਚਿਆਂ ਨੇ ਪਰਨਾ ਇੱਧਰ ਹੀ ਆ।
ਹਾਂ, ਕਈਆਂ ਨੂੰ ਆਉਂਦਾ, ਜਿਹਨਾਂ ਨੂੰ ਨਹੀਂ ਬੰਨਣਾ ਆਉਂਦਾ ਹੁੰਦਾ ਹਨਾ, ਜਿਹਨਾਂ ਨੂੰ ਨਹੀਂ ਬੰਨਣਾ ਆਉਂਦਾ ਹਨਾ,
ਅਸੀਂ ਅਸੀਂ ਦੋ ਹੁੰਨੇ ਆ, ਅਸੀਂ ਦੋ ਹੁੰਨੇ ਆ। ਉਹ ਇੱਕ ਵਾਲ ਮਾਰ ਕੇ ਤੇ ਚਲੋ ਬਸ। ਸਾਡੇ ਤੇ ਵਾਲ ਹੀ ਨਹੀਂ ਗਿਣੇ ਜਾਂਦੇ ਕਿੰਨੇ ਕਈ।
ਉਹ ਵਿਚਾਰੇ ਇਦਾਂ ਹੀ ਹੁੰਦੇ। ਪ੍ਰਭਾ, ਰੱਖ ਕੇ ਪੁੱਤ ਕੰਬਲ ਉਧਰ ਤੇ ਆ ਇੱਕ ਭਾਂਡੇ ਰੱਖ ਜੀ, ਬਸ ਬਾਕੀ ਮੈਂ ਕਰ ਲੂੰਗੀ ਸਾਰਾ।
8-9 ਮੀਟਰ ਦਾ ਪਰਨਾ ਹੁੰਦਾ।
ਓਕੇ, ਬਾਏ। ਸਨੋਈ ਆ ਗਿਆ ਪ੍ਰਭ। ਅੱਜ ਇਹਨੂੰ ਪਤਾ ਵੀ ਪ੍ਰਭ ਸਕੂਲੇ ਗਿਆ ਤੇ ਅੱਜ ਵੱਲੋਂ ਜਾ ਕੇ ਗੇਟ ਅੱਗੇ ਖਲੋ ਗਈ ਆ, ਬੱਸਾਂ ਲੰਘਣ ਡੀਆਂ ਸਕੂਲ ਵਾਲੀ। ਸਨੋਈ ਵੇਖ ਵੇਖ, ਹੁਣ ਇਹਦਾ ਮੂੰਹ ਵੱਜਣ ਡਿਆ। ਬਹਿ ਜਾ, ਅਜੇ ਨਹੀਂ ਲੈ ਉੱਥੇ ਹੀ ਬਹਿ ਗਈ, ਉੱਥੇ ਹੀ ਢੇਰ ਹੋ ਗਈ।
ਉੱਥੇ ਢੇਰ ਹੋ ਜਾਂਦੀ ਆ।
ਨਹੀਂ, ਅਜੇ ਨਹੀਂ ਆਇਆ, ਬਹਿ ਜਾ ਇੱਥੇ, ਆਉਣ ਹੀ ਵਾਲਾ ਵਾ। ਇਹਨੂੰ ਪਹਿਲਾਂ ਮੈਂ ਲੰਗਰ ਪਾਇਆ ਸੀ ਤੇ ਇਹਨੇ ਲੰਗਰ ਖਾਧਾ ਨਹੀਂ ਮੈਨੂੰ ਲੱਗਦਾ। ਪਹਿਲਾਂ ਮੈਂ ਚੇਚੀ ਰੋਟੀ ਪਾਈ ਇਹਨੂੰ ਬਣਾ ਕੇ ਕਿ ਮੈਂ ਕਿਹਾ ਇਹ ਨਾ ਹੋਵੇ ਭੁੱਖੀ ਰਹਿ ਜੇ ਵਿਚਾਰੀ।
ਏਦਾਂ ਨਹੀਂ ਨਾ ਖਾਣਾ।
ਹੋ ਗਿਆ ਸ਼ਾਮ ਦਾ 5:30 ਵਜੇ ਦਾ ਤੇ ਆਪਾਂ ਆ ਗਏ ਬਾਹਰ ਵਿਹਲੇ ਵੁਹਲੇ ਹੋ ਕੇ, ਤੇ ਹੁਣ ਮੈਂ ਇੱਥੇ ਬੈਠੀ ਆ ਤੇ ਬਾਹਰ ਵੇਖੋ ਪੂਰੀ ਰੌਣਕ ਲੱਗੀ ਆ, ਟਰਾਲੀਆਂ ਟਰੈਕਟਰ ਲੰਘਣ ਡਿਆ, ਉਹ ਕਿੱਡਾ ਵੱਡਾ ਮੈਨੀ ਖੜਨ ਡਿਆ ਤੇ ਗੇਟ ਖੁੱਲਾ, ਸਨੋਈ ਸਾਡੀ ਵੀ ਬਾਹਰ ਵੇਖਣ ਡਈ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਕਿ ਕਿੰਨਾ ਕੁ ਕੀ ਚਰਚਾ ਕੀਤੀ ਆਪਾਂ। ਸਵੇਰ ਦਾ ਮੈਂ ਨਾ ਪ੍ਰਭ ਦੇ ਸਕੂਲ ਜਾਣ ਤੋਂ ਬਾਅਦ ਮੈਂ ਬਿਜ਼ੀ ਬੜਾ ਹੋ ਗਈ। ਅਮਨ ਨੇ ਮੈਨੂੰ ਸੂਟ ਸਟਿਚ ਕਰਨ ਵਾਸਤੇ ਦਿੱਤਾ, ਫਿਰ ਮੈਂ ਉਹਦਾ ਸੂਟ ਸਟਿਚ ਕਰਨ ਲੱਗ ਪਈ ਤੇ ਚਾਹ ਵੀ ਅੱਜ ਉਹਨੇ ਹੀ ਪਿਆਈ ਵਿਚਾਰੀ ਨੇ ਆਪਾਂ ਨੂੰ। ਤੇ ਫਿਰ ਚਾਹ ਉਹਨੇ ਪਿਆਉਣ ਦਾ ਕਰਕੇ ਉਹਦਾ ਸੂਟ ਮੈਂ ਪੂਰਾ ਕੰਪਲੀਟ ਕਰਤਾ। ਵੈਸੇ ਇਹ ਆ ਕਿ ਤੇ ਮੈਨੂੰ ਲੱਗਦਾ ਕਿ 11 ਵਜੇ ਮੈਂ ਸੂਟ ਕੱਟ ਕੀਤਾ ਤੇ ਪੂਰੇ 3 ਵਜੇ ਤੱਕ ਨਿਪਟਾਤਾ ਸੀਗਾ ਤੇ ਮੈਂ ਇੱਕ ਮਿੰਟ ਵੀ ਨਹੀਂ ਉੱਠੀ, ਕੱਟ ਕਰਕੇ ਪੂਰਾ ਕਟਿੰਗ ਕੁਟਿੰਗ ਕਰਕੇ ਸਟਿਚ ਕਰਕੇ ਤੇ ਫਿਰ ਮੈਂ ਫ੍ਰੀ ਹੋਈ।
ਤੇ ਹੁਣ ਮੰਮੀ ਫੋਨ ਕਰਨ ਡਏ ਕਿ ਅਸੀਂ ਬਣਾਇਆ ਸਾਗ ਤੇ ਆ ਜਾਓ ਤੇ ਲੈ ਜਾਓ, ਤੇ ਪ੍ਰਭ ਪਤਾ ਨਹੀਂ ਕਿੱਧਰ ਚਲੇ ਗਿਆ ਵਾ। ਮੈਂ ਕਿਹਾ ਆ ਜਾਂਦਾ ਤੇ ਚੱਲ ਆਂਦਾ। ਡੈਡੀ ਬੜੀਆਂ ਤਾਰੀਫਾਂ ਕਰੀ ਜਾਂਦੇ, ਸਾਗ ਐ ਸੁਮਨ ਬੜਾ ਸਵਾਦ ਬਣਿਆ ਈ, ਸਾਗ ਬੜਾ ਸਵਾਦ ਬਣਿਆ ਈ। ਤੇ ਮੈਂ ਕਿਹਾ ਚੱਲ ਲੈ ਜਾਂਦੇ ਆ। ਉਹ ਪ੍ਰਭ ਪਤਾ ਨਹੀਂ ਕਿੱਧਰ ਚਲੇ ਗਿਆ, ਮੈਨੂੰ ਲੱਗਦਾ ਬਾਹਰ ਖੇਲਣ ਚਲੇ ਗਿਆ ਕਿਤੇ। ਤੇ ਉਹ ਆ ਜਾਏ ਤੇ ਫਿਰ ਆਪਾਂ ਸਾਗ ਸੁਗ ਵੇਖਦੇ ਆ ਜੇ ਜਾਇਆ ਜਾਊ। ਪਹਿਲੀ ਗੱਲ ਤੇ ਹੁਣ ਹਨੇਰਾ ਹੋ ਜਾਣਾ ਮੈਨੂੰ ਲੱਗਦਾ। ਤੇ ਸਤਿ ਸ਼੍ਰੀ ਅਕਾਲ ਬੀਜੀ, ਹੋਰ ਸੁਣਾਓ ਕੀ ਹਾਲ ਜੇ? ਵਿਚਾਰੇ ਨਾ ਬਜ਼ੁਰਗ ਆ ਤੇ ਤੁਰਿਆ ਹੋਣਾ ਵਿਚਾਰਾ, ਸੁਣਦਾ ਵੀ ਘੱਟ ਤੁਹਾਨੂੰ ਪਤਾ। ਤੇ ਉਹਨਾਂ ਨੇ ਜਿੰਨਾ ਕੁ ਸੁਣਿਆ ਓਨਾ ਕੁ ਜਵਾਬ ਦਿੱਤਾ। ਤੇ ਹੁਣ ਆਪਾਂ ਵੇਖਦੇ ਹਾਂ ਜੇ ਤੇ ਪ੍ਰਭ ਆ ਗਿਆ ਫਿਰ ਤੇ ਆਪਾਂ ਜਾਵਾਂਗੇ। ਤੇ ਸਾਗ ਤੁਸੀਂ ਕਹੋਗੇ ਇਸ ਬਹਾਰ 'ਚ ਸਾਗ ਕਿੱਥੇ? ਸਾਗ ਘਰੇ ਜਿਹੜਾ ਬਾਥੂ ਚਲਾਈ ਵਗੈਰਾ ਹੁੰਦੀ ਨਾ, ਉਹ ਤੋੜ ਕੇ ਤੇ ਉਹ ਸਾਗ ਬਣਾ ਲੈਂਦੇ। ਤੇ ਉਹ ਮੈਂ ਅੱਜ ਦੁਪਹਿਰ ਬੂਟੀ ਲਗਾਈ ਆ, ਉਹ ਵੇਖੋ। ਉਹ ਆਪਾਂ ਕੱਲ੍ਹ ਤੋੜ ਕੇ ਲੈ ਕੇ ਆਏ ਨਾ ਉੱਥੋਂ, ਤੇ ਉਹ ਮੈਂ ਦੁਪਹਿਰ ਬੂਟੀ ਉੱਥੇ ਲਗਾਤੀ। ਮੈਂ ਕਿਹਾ ਚੱਲ ਹੋ ਜੂਗੀ ਤੇ ਵਧੀਆ ਵਧੀਆ ਫਿਰ ਪਿੰਕ ਪਿੰਕ, ਵਾਈਟ ਵਾਈਟ ਤੇ ਪਿੰਕ ਹੈ ਮੈਨੂੰ ਲੱਗਦੀ ਦੋ ਕਲਰ ਦੀ, ਤੇ ਵਧੀਆ ਫੁੱਲ ਖਿਲਦੇ ਹੁੰਦੇ। ਤੇ ਉਧਰ ਆਪਣੇ ਉਹ ਵਾਲੇ ਪੌਟਸ ਸਾਰੇ ਪਏ ਨੇ, ਤੇ ਇਹਨਾਂ ਤਿੰਨ ਚਾਰ ਛੇ ਪੌਟਸ ਨੂੰ ਕਲਰ ਕੀਤਾ ਪ੍ਰਭ ਨੇ, ਤੇ ਬਾਕੀ ਜਿਹੜੇ ਆ ਉਹ ਅਜੇ ਕਲਰ ਹੋਣ ਵਾਲੇ ਦੋ ਜਿਵੇਂ ਆ ਰਹਿੰਦੇ ਆ ਨਾ। ਪੌਟ ਜਿਹੜਾ ਉਹ ਪ੍ਰਭ ਨੇ ਉੱਪਰ ਰੱਖਤਾ ਤੇ ਉਹਦਾ ਕਰਕੇ ਜਿਹੜਾ ਕਿ ਸੁੱਕ ਹੀ ਗਿਆ ਵਿਚਾਰਾ ਬੂਟਾ। ਤੇ ਹੁਣ ਵੇਖੋ, ਸੌਰੀ ਮੈਂ ਇੱਧਰ ਕਰੀ ਜਾਂਦੀ, ਇੱਧਰ ਆ। ਤੇ ਹੁਣ ਵੇਖੋ ਪਾਣੀ ਪੂਣੀ ਪਾਉਂਦੇ ਆ, ਜੇ ਥੋੜਾ ਬਹੁਤ ਹਰਿਆ ਹੋ ਗਿਆ ਤੇ ਫਿਰ ਤੇ ਵਧੀਆ, ਨਹੀਂ ਹੋਇਆ ਤੇ ਫਿਰ ਇਹਦੇ ਵਿੱਚ ਆਪਾਂ ਹੋਰ ਕੋਈ ਲਾ ਦਾਂਗੇ ਫੁੱਲ ਫਲ। ਇਸ ਟਾਈਮ ਹੋ ਗਿਆ ਸ਼ਾਮ ਦਾ 5:30 ਵਜੇ ਦਾ, ਤੇ ਹੁਣ ਆਪਾਂ ਆ ਗਏ ਅੰਦਰ। ਤੇ ਮੈਂ ਆਪਣੇ ਲਈ ਕੱਟ ਲਿਆ ਇੱਕ ਖੀਰਾ, ਅੱਧਾ ਖੀਰਾ ਅੱਧਾ, ਨਾਲ ਅੱਧੀ ਕੁ ਸ਼ਕਰਕੰਦੀ। ਤੇ ਹੁਣ ਆਪਾਂ ਇਹ ਖਾਵਾਂਗੇ ਤੇ ਰਾਤ ਦਾ ਆਪਣਾ ਡਿਨਰ ਇਹੀ ਹੋਊਗਾ। ਹੁਣ ਆਪਾਂ 5:30, 5:45 ਵਜੇ ਤੱਕ ਇਹ ਖਾ ਲੈਣ ਲੱਗੇ ਆ, ਤੇ ਬਾਅਦ ਵਿੱਚ ਥੋੜੀ ਜਿਹੀ ਮੈਂ ਕੱਚੀ ਲੱਸੀ ਬਣਾ ਕੇ ਪੀ ਲਾਂਗੀ। ਤੇ ਬਸ ਇਹੀ ਇਸ ਵੇਲੇ ਦੀ ਆਪਣੀ ਡਾਈਟ ਹੁੰਦੀ ਆ। ਤੇ ਸਵੇਰ ਆਪਾਂ ਖਾਧਾ ਸੀਗਾ ਇੱਕ ਫੁਲਕਾ, ਦੁਪਹਿਰੇ ਪੀਤੀ ਚਾਹ, ਤੇ ਥੋੜਾ ਜਿਹਾ ਖਾ ਲਿਆ ਸੀਗਾ ਹੈਲਥੀ ਜਿਹੇ ਜਿਵੇਂ ਨਟਸ ਵਗੈਰਾ ਜੇ ਹੈਗੇ ਸੀਗੇ ਘਰੇ, ਉਹ ਖਾ ਲਏ। ਤੇ ਬਸ ਥੋੜੇ ਜਿਹੇ ਚਣੇ ਪਏ ਸੀਗੇ ਘਰੇ, ਉਹ ਖਾਧੇ। ਤੇ ਬਸ ਇਹੀ ਸੀਗੀ ਅੱਜ ਜਿਹੜੀ ਆਪਣੀ ਡਾਈਟ। ਤੇ ਹੁਣ ਆਪਾਂ ਥੋੜਾ ਟਾਈਮ ਲਾਵਾਂਗੇ ਬਾਹਰ ਆਪਣੀ ਕਸਰਤ ਤੇ, ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਹੋਰ ਆਪਾਂ ਕੀ ਕੀ ਕੀਤਾ। ਮੇਰੇ ਤੇ ਖਾਣ ਵਾਲੀ ਹੈ। ਤੇ ਸੁਣੋ, ਤੂੰ ਕੀ ਵੇਖਣ ਡਈ ਆ? ਤੂੰ ਵੀ ਡਾਈਟਿੰਗ ਕਰਨੀ ਆ? ਅਬੇ ਤੂੰ ਤੇ ਵੈਸੇ ਵੀ ਡਾਈਟਿੰਗ ਤੇ ਹੀ ਰਹਿੰਦੀ ਸੁਣੋਈ ਹੈ ਨਾ, ਕਿਉਂਕਿ ਰੋਟੀ ਤਾਂ ਆਪਾਂ ਖਾਣੀ ਨਹੀਂ ਹੁੰਦੀ ਹਨਾ। ਇਹਦੀ ਤੇ ਮੈਨੂੰ ਲੱਗਦਾ ਕਿ 24 ਮਹੀਨੇ ਹੀ ਡਾਈਟ ਰਹਿੰਦੀ ਇਹਦੀ। ਲੋਕਾਂ ਦੇ 12 ਮਹੀਨੇ ਹੁੰਦੇ, ਮੇਰੇ 24 ਮਹੀਨੇ, 24 ਘੰਟੇ ਕਹਿਣਾ ਸੀਗਾ, ਇਹਦੀ 24 ਘੰਟੇ ਡਾਈਟਿੰਗ ਰਹਿੰਦੀ ਆ। ਚਲੋ ਗਾਇਸ, ਹੁਣ ਆਪਾਂ ਖਾ ਲਈਏ, ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਓਕੇ।
ਸਾਗ ਆਪਣਾ ਆ ਗਿਆ ਤੇ ਪ੍ਰਭ ਬਾਹਰ ਦੀ ਬਾਹਰ ਹੀ ਪਾਪਾ ਤੋਂ ਬਾਈਕ ਲੈ ਕੇ ਤੇ ਸਾਗ ਲੈਣ ਚਲੇ ਗਿਆ। ਮੈਨੂੰ ਪਤਾ ਹੀ ਨਹੀਂ ਲੱਗਾ, ਦੱਸਿਆ ਹੀ ਨਹੀਂ। ਤੇ ਮੰਮੀ ਨੇ ਵਿਚਾਰੀ ਨੇ ਆਈਸਕ੍ਰੀਮ ਮੰਗਾਈ। ਮੰਮੀ ਕਹਿੰਦੇ ਮੇਰਾ ਆਈਸਕ੍ਰੀਮ ਖਾਣ ਨੂੰ ਦਿਲ ਕਰਨ ਦਿਆ, ਤੇ ਪ੍ਰਭ ਆਈਸਕ੍ਰੀਮ ਨਹੀਂ ਉਹਨਾਂ ਨੂੰ ਦੇ ਕੇ ਗਿਆ। ਮੈਨੂੰ ਪਤਾ ਹੀ ਨਹੀਂ ਲੱਗਾ ਉਹ ਕਿਹੜੇ ਵੇਲੇ ਚਲੇ ਗਿਆ। ਤੇ ਹੁਣ ਮੈਂ ਮੰਮੀ ਨੂੰ ਫੋਨ ਕਰਨ ਦੀ ਆ ਵੀ ਮੈਨੂੰ ਦੱਸ ਕੇ ਨਹੀਂ ਗਿਆ ਤੇ ਮੈਂ ਤੁਹਾਡੀ ਆਈਸਕ੍ਰੀਮ ਕਿੱਥੋਂ ਭੇਜਣੀ ਸੀਗੀ। ਤੇ ਚਲੋ ਗਾਇਸ, ਲਾਗੇ ਦਾ ਵੇਖ ਲਓ ਆਹ ਸੁੱਖ ਹੁੰਦਾ ਜੇ। ਤੇ ਹੁਣ ਜਿਵੇਂ ਕਿ ਮੇਰੇ ਪੇਕੇ ਲਾਗੇ ਆ ਤੇ ਮੰਮੀ ਨੇ ਸਵੇਰੇ ਸਾਗ ਬਣਾਇਆ ਤੇ ਸ਼ਾਮਾਂ ਨੂੰ ਆਪਣੇ ਕੋਲ ਪਹੁੰਚ ਗਿਆ। ਲਾਗੇ ਪੇਕੇ ਹੁੰਦਾ ਆਹ ਸੁੱਖ ਆ। ਤੇ ਹੋਰ ਬਸ ਅੱਜ ਦੀ ਵੀਡੀਓ ਇੰਨੀ ਹੀ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ? ਰੋਟੀ ਮੈਂ ਤਾਂ ਖਾਵਾਂਗੀ ਨਹੀਂ, ਸਾਗ ਦਾ ਵੈਸੇ ਥੋੜਾ ਜਿਹਾ ਟੇਸਟ ਵੇਖੂੰਗੀ। ਤੇ ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Bye bye.